ਮੈਂ ਪੰਜਾਬ ਪਰ ਪੰਜਾਬ ਦੇ ਵਿੱਚ ਗੱਲ ਕਰਦਾ ਉਹ ਪੰਜਾਬ ਪ੍ਰਧਾਨ ਆ ਮੈਂ ਕਿਤੇ ਆ ਨਹੀਂ ਗੱਲ ਕਰਦਾ ਮੈਂ ਕੱਦ ਕਿੰਨੇ ਤੇ ਕਰਦਾ ਆ ਭਾ ਭਾਈਓ ਆ ਤਾਂ ਸਾਨੂੰ ਕੀ ਪਤਾ ਹਰ ਜਿੱਤਾ ਤੇ ਕਿਸਾਨ ਦਾ ਖੇਰ ਦੇ ਤਹਿਤ ਜਿਹੜਾ ਚੁੱਕਣ ਦੇ ਆ ਤੇ ਆ ਮਨਗਲੇ ਹਿੱਸਾ ਲੈਣ ਆ ਗਿਆ ਇਹ ਪਾ ਕਿਹੜਾ ਮਨਗਲਾ ਹਿੱਸਾ ਕਿਹਦਾ ਕਾਦਾ ਹੀ ਸਦਈ ਇਹਨਾਂ ਨੂੰ ਹਿੱਸਾ ਲੈਣ ਆ ਜਾਂਦੇ ਮੈਂ ਆਣਾ ਕਦ ਲੈ ਆ ਸਾਡਾ ਕੰਮ ਚਲਾਣ ਦਾ ਕਦ ਲੈ ਆ ਉਹ ਮੈਨ ਡਿਪਾਰਟਮੈਂਟ ਤੇ ਆਹੀ ਡਿਪਾਰਟਮੈਂਟ ਉਹ ਆਹੀ ਜਾਣੀ ਦੇਣਾ ਉਹ ਉਹ ਕਮਾਦੀ ਨਿਸ਼ਾਨੀ ਸਾਡਾ ਖੇਰ ਪੱਤਰ ਕਰਕੇ ਜਾਣ ਦੇਣਾ ਆਹੀ ਐਨੇ ਜਾਣ ਦੇਣਾ ਉਹਨਾਂ ਚ ਤੁਸੀਂ ਡੱਕਣ ਆ ਗਏ ਜਿੱਥੇ ਅਸੀਂ ਮਰੇ ਪਏ ਅਸੀਂ ਮੈਂ ਬਟਾਉਂਦਿਆ ਉਹ ਤੂੰ ਬਟਾਉਂਦਾ ਅਸੀਂ ਅਸੀਂ ਤਾਂ ਆਏ ਆ ਨੇ ਹੋਰਾਂ ਵਿੱਚ ਚੋਕੇ ਦੁੱਕੇ ਲੈਣ ਪਤਰਾ ਪਹੀ ਰਹਿ ਜਾ ਗਲਤ ਨੂੰ ਗਲਤ ਨੂੰ ਨਹੀਂ ਨਹੀਂ ਚਲੋ ਸਾਡੇ ਕੋਲ ਸਰ ਮੈਸੇਜ ਆ ਗਿਆ ਆ ਉਹਨਾਂ ਸਾਰਿਆਂ ਦਾ ਧਿਆਨ ਉਸ ਮੈਂ ਸਾਰੀ ਬਈ ਆਈਜੀ ਡੀਆਈਜੀ ਅਫਸਰਾਂ ਨਾਲ ਵੀ ਨਾ ਮੈਂ ਮੈਂ ਸਾਡੇ ਉਜੜੇ ਪੇ ਸਾਡਾ ਉਸ ਨਹੀਂ ਟਿਕਾਣੇ ਦਾ। ਉਹ ਉਹ ਨਹੀਂ ਆ ਕੇ ਪਤੀਸਾ ਲੈਣਾ। ਮੈਂ ਤਾਂ ਇਹ ਹੀ ਕਹਿਣਾ। ਤੁਸੀਂ ਸਾਡੇ ਨਾਲ ਗੱਲ ਕਰੋ। ਉਹ ਨਹੀਂ ਗੱਲ ਕੋਈ ਨਹੀਂ ਗੱਲ। ਕੁਛ ਨਹੀਂ ਗੱਲ ਕਰ। ਮਾੜਾ ਚੱਜਦੇ ਆ। ਤੁਹਾਨੂੰ ਚੱਜਦੇ ਹੈਗੀ ਆ ਗਰੀਬਾਂ ਦੇ ਵਿੱਚ ਆ ਕੇ। ਨਹੀਂ ਨਹੀਂ ਅਸੀਂ ਤੋਂ ਬੰਦੇ ਖੜੇ ਆ ਨਾ। ਤੁਹਾਨੂੰ ਕੀ ਕੀਤਾ? ਲੋਕ ਸਾਰੇ ਬੜੇ ਕੀ ਕੀਤਾ? ਸਾਰੇ ਡਰ ਕੇ ਕਈ ਕੋਈ ਕਿਤੇ ਭੱਜ ਗਿਆ ਕੋਈ ਕਿਤੇ ਭੱਜ ਗਿਆ। ਦੱਸ ਕਿਹੜੇ ਬੰਦੇ ਕੀ ਕੀ ਆ। ਹੈ? ਕੱਲ ਉਹ ਕੋਈ ਗੱਲ ਸੁਣ। ਸਾਡਾ ਨਾਲ ਗੱਲ ਤਾਂ ਕਰ। ਠੰਡਾ ਆ ਜਾ। ਮੈਂ ਪੰਜਾਬ ਪਰ ਪੰਜਾਬ ਦੇ ਵਿੱਚ ਗੱਲ ਕਰਨਾ। ਉਹਦਾ ਪੰਜਾਬ ਪ੍ਰਧਾਨ ਆ। ਮੈਂ ਕਿਤੇ ਆ ਕੇ ਨਹੀਂ ਗੱਲ ਕਰਦਾ। ਮੈਂ ਕਦੇ ਕੀ ਕੀ ਤੇ ਕਰਦਾ। ਆਪਾਂ ਆਪੇ ਹੀ ਹੋ ਆ ਤਾਂ ਸਾਨੂੰ ਕੀ ਪਤਾ ਸਰ ਕੋਈ ਗੱਲ ਨਹੀਂ ਤੁਸੀਂ ਗੱਲ ਕਰੋ ਧਿਆਨ ਨਾਲ ਗੱਲ ਕਰੀਂ ਉਹ ਧਿਆਨ ਨਾਲ ਗੱਲ ਕਰੀਂ ਉਹ ਗੱਲ ਸੁਣ ਹਾਂ ਆਰਾਮ ਨਾਲ ਆ ਆਰਾਮ ਨਾਲ ਹੀ ਆਹੀਂ ਹਾਂ ਤਾਂ ਬਣ ਗਈ ਆ ਮੈਨੂੰ ਡਰ ਕੇ ਦਾ ਉਹ ਕੋਈ ਜਾਨ ਮੇਰੇ ਨਾਲ ਗੱਲ ਕਰੋ ਕੋਈ ਕਰਨੀ ਕੋਈ ਕੰਮਾਂ ਜਮੀਨ ਤੁਸੀਂ ਸਰ ਇਹ ਕੋਟ ਦੇ ਆਡਰ ਆ ਕਿਸਾਨਾਂ ਕੋਲ ਹਾਂ ਇਹ ਜਮੀਨ ਪੁੱਛਦੇ ਵੀ ਕੀ ਦੀ ਆ ਤੁਸੀਂ ਬੰਦੇ ਕਿਉਂ ਭਜਾਏ ਸਾਡੇ ਉਥੋਂ ਤਾਨੂੰ ਇਹ ਦੱਸੋ ਵੀ ਬੰਦੇ ਕਿਉਂ ਭੱਜੇ ਸਾਡੇ ਉੱਥੇ ਗਰੀਬ ਬੰਦੇ ਹੈਂ ਕਾਹਨ ਚੁੱਪ ਕਰ ਜਾਣ ਜਿਹੜੇ ਬੰਦੇ ਕੋਲ ਪੁਲਸ ਨੂੰ ਵੇਖ ਕੇ ਭੱਜਦੇ ਹਾਂ ਹਾਂ ਪਤਾ ਨਾਡਾ ਨੁਕਸਾਨ ਹੋਇਆ ਤੁਹਾਨੂੰ ਗੁੱਸਾ ਤਾਰੀਕਾ ਇਹ ਆ ਗਿਆ ਵਟਾ ਤੂੰ ਨਵਾਂ ਹੀ ਭਰਤੀ ਹੋਇਆ ਹਾਂ ਹਾਂ ਪੁੱਛਣ ਆਇਆ ਪੱਡ